ਅੱਜ ਆਪਾਂ ਬਣਾਵਾਂਗੇ ਭਰਵਾਂ ਟਿੰਡੇ ਦੀ ਬਹੁਤ ਹੀ ਜ਼ਿਆਦਾ ਮਸਾਲੇਦਾਰ ਤੇ ਬਹੁਤ ਹੀ ਈਜ਼ੀ, ਬਹੁਤ ਜ਼ਿਆਦਾ ਟੇਸਟੀ ਸਬਜ਼ੀ। ਇਸ ਤਰ੍ਹਾਂ ਇਹ ਸਬਜ਼ੀ ਬਣਾਓਗੇ ਤੁਸੀਂ ਜਿਹੜੀ ਇੱਕ ਦੀ ਜਗ੍ਹਾ ਚਾਰ ਰੋਟੀਆਂ ਖਾਓਗੇ, ਇੰਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਕਿਸ ਤਰ੍ਹਾਂ ਬਣਾਉਣੀ ਆ ਉਹ ਵੀ ਦੇਖਦੇ ਹਾਂ।
ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਚੈਨਲ 'ਤੇ।
ਨਵੀਂ ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ
ਸਬਸਕ੍ਰਾਈਬ ਕਰੋ ਅਤੇ
ਫੋਲੋ ਕਰ ਲਓ ਤੇ ਵੀਡੀਓ ਨੂੰ ਹਮ ਟਿੰਡੇ ਬਣਾਉਣ ਲਈ ਸਭ ਤੋਂ ਪਹਿਲਾਂ ਤੁਸੀਂ ਟਿੰਡੇ ਲੈਣੇ ਆ।
ਲਾਈਕ ਵੀ ਕਰ ਲਓ।
ਟਿੰਡੇ ਆ ਜਿਹੜੇ ਤੁਸੀਂ ਲੋਈ ਜੇ ਵਾਲੇ ਲੈਣੇ ਆ, ਥੋੜੀ ਥੋੜੀ ਲੋਈ ਜਿਹੀ ਲੱਗੀ ਹੁੰਦੀ ਹੈ ਜਿਸ ਤਰ੍ਹਾਂ ਇਹ ਆ, ਇਸ ਤਰ੍ਹਾਂ ਟਿੰਡੇ ਨਾ ਹੀ ਜ਼ਿਆਦਾ ਵੱਡੇ ਹੋਣੇ ਚਾਹੀਦੇ ਆ ਤੇ ਨਾ ਹੀ ਜ਼ਿਆਦਾ ਛੋਟੇ ਹੋਣੇ ਚਾਹੀਦੇ ਆ। ਤੇ ਬੀਜ ਤਾਂ ਇਹਦੇ ਵਿੱਚ ਬਿਲਕੁਲ ਵੀ ਨਹੀਂ ਹੋਣੇ ਚਾਹੀਦੇ ਹੈਗੇ, ਕਿਉਂਕਿ ਬੀਜ ਵਾਲੇ ਟਿੰਡੇ ਆ ਜਿਹੜੇ ਉਹ ਵਧੀਆ ਨਹੀਂ ਬਣਦੇ ਹੈਗੇ। ਤੇ ਇਹਨਾਂ ਨੂੰ ਆਪਾਂ ਜ਼ਿਆਦਾ ਛਿਲਕਾ ਨਹੀਂ ਉਤਾਰਨਾ ਹੈਗਾ, ਬਸ ਹਲਕਾ ਹਲਕਾ ਇਸ ਤਰ੍ਹਾਂ ਚਾਕੂ ਦੀ ਹੈਲਪ ਦੇ ਨਾਲ ਜਿਹੜਾ ਹਲਕਾ ਹਲਕਾ ਛਿਲਕਾ ਆਪਾਂ ਉਤਾਰ ਦੇਵਾਂਗੇ ਇਹਨਾਂ ਦਾ। ਛਿਲਕਾ ਉਤਾਰਨ ਤੋਂ ਪਹਿਲਾਂ ਹੀ ਮੈਂ ਧੋ ਲਏ ਸੀਗੇ, ਉਦੋਂ ਹੀ ਤੁਸੀਂ ਚੰਗੀ ਤਰ੍ਹਾਂ ਧੋ ਲੈਣੇ ਆ। ਜੇ ਹੋ ਸਕੇ ਤਾਂ ਥੋੜ੍ਹੀ ਦੇਰ ਪਾਣੀ 'ਚ ਪਾ ਕੇ ਰੱਖ ਦਿਓ, ਕਿਉਂਕਿ ਅੱਜ ਕੱਲ੍ਹ ਦੀਆਂ ਸਬਜ਼ੀਆਂ ਰੇਹ ਸਪਰੇਅ ਵਾਲੀਆਂ ਹੁੰਦੀਆਂ ਨੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਕੱਟ ਆ ਜਿਹੜਾ ਲਗਾ ਲਵਾਂਗੇ ਤੇ ਦੇਖ ਲਵਾਂਗੇ ਕਿ ਵਿੱਚੋਂ ਕੋਈ ਟਿੰਡਾ ਹੈ ਜਿਹੜਾ ਖਰਾਬ ਨਹੀਂ ਹੈ। ਆਪਾਂ ਦੋ ਦੋ ਕੱਟ ਲਗਾ ਲਵਾਂਗੇ ਇਹਦੇ ਵਿੱਚ। ਇੰਨਾ ਕੁ ਕੱਟ ਲਗਾਉਣਾ ਹੈ ਕਿ ਵਿੱਚ ਮਸਾਲਾ ਭਰਿਆ ਜਾ ਸਕੇ ਤੇ ਨੀਚੋਂ ਬਿਲਕੁਲ ਨਾ ਕੱਟਿਆ ਜਾਵੇ, ਤਾਂ ਕਿ ਫਿਰ ਇਹ ਮਸਾਲਾ ਨਿਕਲ ਜੂਗਾ ਜੇ ਨੀਚੋਂ ਜ਼ਿਆਦਾ ਕੱਟਿਆ ਗਿਆ। ਬਸ ਇੰਨੇ ਕੁ ਤੁਸੀਂ ਇਸ ਤਰ੍ਹਾਂ ਦੇ ਕੱਟ ਆ ਜਿਹੜੇ ਲਗਾ ਲੈਣੇ ਆ। ਸਾਰੇ ਟਿੰਡਿਆਂ ਦੇ ਵਿੱਚ ਆਪਾਂ ਇਸ ਤਰ੍ਹਾਂ ਜਿਹੜੇ ਕੱਟ ਲਗਾ ਲਏ ਆ। ਦੂਜੀ ਸਾਈਡ ਤੇ ਆਪਾਂ ਮਸਾਲੇ ਲਈ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਤੇ ਲਸਣ ਆ ਜਿਹੜਾ ਉਹਨੂੰ ਕੁੱਟ ਲਵਾਂਗੇ। ਆਪਾਂ ਫਰੈਸ਼ ਹੀ ਕੁੱਟਾਂਗੇ, ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਲਸਣ ਤੇ ਹਰੀ ਮਿਰਚ ਦਾ ਟੇਸਟ ਆ ਜਿਹੜਾ ਟਿੰਡੇ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਇਸ ਤਰ੍ਹਾਂ ਮੈਂ ਦਰਦਰਾ ਜਿਹਾ ਇਹ ਜਿਹੜਾ ਲਸਣ ਅਦਰਕ ਦਾ ਪੇਸਟ ਆ ਉਹ ਕੁੱਟ ਲਿਆ ਹੈ। ਦੂਜੀ ਸਾਈਡ ਤੇ ਆਪਾਂ ਸਵਾਦ ਅਨੁਸਾਰ ਨੂਣ ਲਵਾਂਗੇ, ਮਸਾਲਾ ਤਿਆਰ ਕਰ ਲਵਾਂਗੇ। ਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਅੱਧਾ ਕੁ ਚਮਚ ਆ ਗਰਮ ਮਸਾਲਾ ਪਾਇਆ ਹੈ। ਉਸ ਤੋਂ ਬਾਅਦ ਧਨੀਆ ਪਾਊਡਰ ਪਾਇਆ ਹੈ ਇੱਕ ਚਮਚ, ਇੱਕ ਚੌਥਾਈ ਚਮਚ ਆ ਜਿਹੜੀ ਆਪਾਂ ਕਾਲੀ ਮਿਰਚ ਪਾਈ ਆ, ਤੇ ਅੱਧੇ ਕੁ ਚਮਚ ਦੇ ਕਰੀਬ ਮੈਂ ਜਿਹੜਾ ਸੁੰਡ ਦਾ ਪਾਊਡਰ ਜਾਂ ਫਿਰ ਅਦਰਕ ਦਾ ਪਾਊਡਰ ਕਹਿ ਦਿੰਦੇ ਨੇ ਉਹ ਵੀ ਪਾਇਆ ਏ। ਤੇ ਤੁਸੀਂ ਇਹ ਜਿਹੜਾ ਬਾਜ਼ਾਰੋਂ ਮਿਲ ਜਾਂਦਾ ਹੈ ਸੁੰਡ ਦਾ ਪਾਊਡਰ ਕਹਿ ਕੇ, ਮੈਂ ਘਰ ਬਣਾਇਆ ਹੋਇਆ। ਅੱਧਾ ਕੁ ਚਮਚ ਆਪਾਂ ਭੁੰਨਿਆ ਹੋਇਆ ਜੀਰਾ ਪਾਇਆ ਏ ਤਾਂ ਕਿ ਇਹਦੇ ਨਾਲ ਫਲੇਵਰ ਵਧੀਆ ਹੋ ਜਾਵੇ। ਤੇ ਦੂਜੀ ਸਾਈਡ ਤੇ ਪੌਣਾ ਕੁ ਚਮਚ ਆਪਾਂ ਜਿਹੜਾ ਹਲਦੀ ਦਾ ਪਾਇਆ ਹੈ। ਜਿੰਨੇ ਕੁ ਆਪਣੇ ਕੋਲ ਟਿੰਡੇ ਨੇ ਉਸ ਹਿਸਾਬ ਨਾਲ ਆਪਾਂ ਸਮਾਨ ਪਾਇਆ ਹੈ। ਦੇਗੀ ਮਿਰਚ ਪਾਈ ਹੈ ਅੱਧਾ ਕੁ ਚਮਚ। ਆਪਾਂ ਹਰੀਆਂ ਮਿਰਚਾਂ ਪਾਈਆਂ ਨੇ, ਇਸ ਲਈ ਲਾਲ ਮਿਰਚ ਮੈਂ ਨਹੀਂ ਪਾਈ ਹੈਗੀ। ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਚਾਟ ਮਸਾਲਾ ਪਾਇਆ ਹੈ ਤੇ ਜਿਹੜਾ ਆਪਣਾ ਕੁੱਟਣ ਤੋਂ ਰਹਿ ਗਿਆ ਸੀਗਾ ਮਿਰਚ ਤੇ ਲਸਣ ਦਾ ਥੋੜ੍ਹਾ ਜਿਹਾ ਪੇਸਟ, ਉਹਨੂੰ ਚੰਗੀ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਬਰੀਕ ਕਰ ਲਵਾਂਗੇ। ਜ਼ਿਆਦਾ ਬਰੀਕ ਨਹੀਂ ਕਰਨਾ, ਦਰਦਰਾ ਜਿਹਾ ਰੱਖ ਲਵਾਂਗੇ। ਇਸ ਤਰ੍ਹਾਂ ਇਹ ਸਾਰੇ ਮਸਾਲੇ ਆ ਜਿਹੜੇ ਆਪਣੇ ਤਿਆਰ ਹੋ ਗਏ ਆ।
ਲਸਣ ਤੇ ਮਿਰਚ ਦਾ ਪੇਸਟ ਵੀ ਆਪਾਂ ਜਿਹੜਾ ਇਹਦੇ ਵਿੱਚ ਪਾ ਦੇਵਾਂਗੇ। ਦੋ ਤੋਂ ਢਾਈ ਚਮਚ ਸੀਗੇ, ਜੇ ਵੱਧ ਵੀ ਬਣ ਜੂਗਾ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਇੰਨਾ ਕੁ ਵੈਸੇ ਕਾਫੀ ਆ ਸਾਰੇ ਜਿਹੜੇ ਆਪਣੇ ਟਿੰਡੇ ਨੇ ਉਹਨਾਂ ਵਾਸਤੇ। ਇਹ ਟਿੰਡੇ ਪੰਜ ਸੌ ਗ੍ਰਾਮ, ਸਾਢੇ ਚਾਰ ਸੌ ਗ੍ਰਾਮ, ਪੰਜ ਸੌ ਗ੍ਰਾਮ ਦੇ ਕਰੀਬ ਹੈਗੇ ਨੇਗੇ ਆਪਣੇ ਕੋਲ। ਇੱਕ ਤੋਂ ਡੇਢ ਚਮਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ, ਜਿਹਦੇ ਨਾਲ ਕਿ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਬਾਹਲਾ ਜ਼ਿਆਦਾ ਵੀ ਤੇਲ ਨਹੀਂ ਪਾਉਣਾ ਹੈਗਾ, ਬਸ ਆਪਾਂ ਇੱਕ ਚਮਚ ਪਾਇਆ ਹੈ। ਇਹਦੇ ਨਾਲ ਇੱਕ ਮਸਾਲੇ ਬਿਲਕੁਲ ਇੱਕ ਦੂਜੇ ਦੇ ਨਾਲ ਬਿਲਕੁਲ ਕੋਟ ਹੋ ਗਏ ਆ। ਤੇ ਦੂਜੀ ਸਾਈਡ ਤੇ ਆਪਣੇ ਟਿੰਡੇ ਆ ਜਿਹੜੇ ਉਹ ਵੀ ਆਪਾਂ ਲੈ ਲੈਂਦੇ ਆ। ਤੇ ਮਸਾਲਾ ਇਹ ਆਪਾਂ ਹੱਥਾਂ ਦੇ ਨਾਲ ਹੀ ਭਰਾਂਗੇ, ਕਿਉਂਕਿ ਹੱਥ ਦੇ ਨਾਲ ਆਸਾਨੀ ਦੇ ਨਾਲ ਮਸਾਲਾ ਇਹ ਜਿਹੜਾ ਭਰਿਆ ਜਾਂਦਾ ਹੈ। ਸਾਰੀਆਂ ਸਾਈਡਾਂ ਖੋਲ੍ਹ ਖੋਲ੍ਹ ਕੇ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਮਸਾਲਾ ਇਹ ਜਿਹੜਾ ਟਿੰਡਿਆਂ ਦੇ ਵਿੱਚ ਫਿਲ ਕਰ ਦੇਵਾਂਗੇ, ਤਾਂ ਕਿ ਟੇਸਟ ਦੇ ਵਿੱਚ ਵਧੀਆ ਰਹਿਣ। ਜੇ ਮਸਾਲਾ ਘੱਟ ਰਹੂਗਾ ਤਾਂ ਫਿਰ ਟੇਸਟ ਆ ਜਿਹੜਾ ਉਹ ਵਧੀਆ ਨਹੀਂ ਰਹਿਣਾ ਹੈਗਾ। ਸੇਮ ਇਸੇ ਤਰ੍ਹਾਂ ਹੀ ਆਪਾਂ ਸਾਰੇ ਟਿੰਡੇ ਆ ਜਿਹੜੇ ਭਰ ਲਵਾਂਗੇ। ਤੁਸੀਂ ਚਾਹੋ ਚਮਚ ਦੀ ਬੈਕ ਸਾਈਡ ਨਾਲ ਵੀ ਇਹ ਜਿਹੜਾ ਮਸਾਲਾ ਭਰ ਸਕਦੇ ਹੋ, ਪਰ ਮੈਂ ਹੱਥਾਂ ਦੇ ਨਾਲ ਹੀ ਭਰਿਆ ਹੈ। ਹੱਥਾਂ ਦੇ ਨਾਲ ਵਧੀਆ ਮਸਾਲਾ ਭਰਿਆ ਜਾਊਗਾ। ਸਾਰੇ ਟਿੰਡਿਆਂ ਦੇ ਵਿੱਚ ਆਪਣਾ ਮਸਾਲਾ ਪੂਰਾ ਆ ਗਿਆ ਤੇ ਮਸਾਲਾ ਆਪਾਂ ਭਰ ਲਿਆ। ਦੂਜੀ ਸਾਈਡ ਤੇ ਆਪਾਂ ਜਿਹੜਾ ਸਰ੍ਹੋਂ ਦਾ ਤੇਲ ਲਿਆ ਏ, ਬਹੁਤਾ ਜ਼ਿਆਦਾ ਤੇਲ ਦੇ ਵਿੱਚ ਨਹੀਂ ਪਕਾਵਾਂਗੇ ਆਪਾਂ, ਬਸ ਸਿਰਫ ਇੱਕ ਕੜਛੀ ਤੇਲ ਦੀ ਆਪਾਂ ਵੱਡੀ ਇੱਕ ਕੜਛੀ ਤੇਲ ਦੀ ਪਾਈ ਆ। ਬਹੁਤ ਹੀ ਘੱਟ ਤੇਲ ਦੇ ਵਿੱਚ ਬਣ ਜਾਣਗੇ ਤੇ ਬਹੁਤ ਹੀ ਸਵਾਦ ਬਣਦੇ ਨੇਗੇ। ਇੱਕ ਵਾਰੀ ਤੇਲ ਨੂੰ ਗਰਮ ਕਰਨ ਤੋਂ ਬਾਅਦ ਤੁਸੀਂ ਇਹਨੂੰ ਮੀਡੀਅਮ ਫਲੇਮ ਤੇ ਕਰ ਲੈਣਾ ਹੈ ਤੇ ਸਾਰੇ ਟਿੰਡੇ ਆ ਵਿੱਚ ਸੈੱਟ ਕਰ ਦੇਣੇ ਆ। ਤੇ ਕੜਾਈ ਆ ਬਾਹਲੀ ਡੂੰਘੀ ਨਹੀਂ ਲੈਣੀ, ਥੋੜ੍ਹੀ ਜਿਹੀ ਫਲੈਟ ਕੜਾਈ ਆ ਜਿਹੜੀ ਤੁਸੀਂ ਉਹ ਲੈਣੀ ਆ, ਤਾਂ ਕਿ ਟਿੰਡੇ ਚੰਗੀ ਤਰ੍ਹਾਂ ਵਧੀਆ ਤਰ੍ਹਾਂ ਨਾਲ ਪੱਕ ਸਕਣ, ਸਾਰੇ ਬਰਾਬਰ ਮਾਤਰਾ ਵਿੱਚ ਪੱਕ ਸਕਣ। ਜੇ ਡੂੰਘੀ ਕੜਾਈ ਹੋਊਗੀ ਤਾਂ ਵਿੱਚ ਵਾਲੇ ਜ਼ਿਆਦਾ ਪੱਕ ਜਾਣਗੇ ਤੇ ਬਾਹਰ ਵਾਲੀ ਸਾਈਡਾਂ ਵਾਲੇ ਟਿੰਡੇ ਆ ਜਿਹੜੇ ਉਹ ਚੰਗੀ ਤਰ੍ਹਾਂ ਨਹੀਂ ਪੱਕਣਗੇ। ਸਾਰੇ ਟਿੰਡੇ ਆਪਣੀ ਕੜਾਈ ਦੇ ਵਿੱਚ ਸੈੱਟ ਆ ਗਏ ਆ। ਇੱਕ ਗੱਲ ਹੋਰ ਹੈ, ਜੇ ਤੁਸੀਂ ਜ਼ਿਆਦਾ ਤੇਲ ਲਾਉਂਗੇ ਫਿਰ ਸਾਰਾ ਮਸਾਲਾ ਵੀ ਹੈ ਜਿਹੜਾ ਖਿੱਲਰ ਜੂਗਾ। ਤੇ ਇਹਨਾਂ ਦੀ ਬਾਹਲੀ ਜ਼ਿਆਦਾ ਉਲਟ ਪਲਟ ਨਹੀਂ ਕਰਨੀ ਹੈਗੀ, ਇਹਨਾਂ ਆਰਾਮ ਦੇ ਨਾਲ ਹੀ ਤੁਸੀਂ ਜਿਹੜਾ ਪਲਟਣਾ ਹੈ। ਆਪਾਂ ਥੋੜ੍ਹੀ ਦੇਰ ਢੱਕ ਕੇ ਰੱਖਤੇ ਸੀਗੇ ਤੇ ਇੱਕ ਇੱਕ ਸਾਈਡ ਇਹਨਾਂ ਦੀ ਜਿਹੜੀ ਆਪਣੀ ਪੱਕ ਗਈ ਆ। ਸਾਰੀ ਸਾਈਡਾਂ ਆਪਾਂ ਇੱਕ ਇੱਕ ਕਰਕੇ ਬਦਲ ਦੇਵਾਂਗੇ। ਤੁਸੀਂ ਚਾਹੋ ਚਿਮਟੇ ਨਾਲ ਵੀ ਇਹ ਜਿਹੜਾ ਪਲਟ ਸਕਦੇ ਹੋ। ਆਪਾਂ ਇਹਦੇ ਨਾਲ ਫੋਕ ਜੇ ਨਾਲ ਜਿਹੜਾ ਸਾਰੇ ਟਿੰਡੀਆਂ ਦੀ ਸਾਈਡਾਂ ਪਲਟ ਦੇਵਾਂਗੇ, ਆਰਾਮ ਦੇ ਨਾਲ ਪਲਟਾਂਗੇ ਤੇ ਸਾਰੀਆਂ ਸਾਈਡਾਂ ਹੀ ਆਪਾਂ ਇਹਨਾਂ ਦੀਆਂ ਪਕਾ ਲਵਾਂਗੇ। ਤੇ ਗੈਸ ਦੀ ਫਲੇਮ ਮੇਰੇ ਕੋਲ ਲੋ ਹੀ ਆ, ਤੇ ਤੁਸੀਂ ਵੀ ਗੈਸ ਦੀ ਫਲੇਮ ਲੋ ਮੀਡੀਅਮ ਹੀ ਰੱਖਣੀ ਆ। ਜੇ ਤੁਸੀਂ ਗੈਸ ਦੀ ਫਲੇਮ ਹਾਈ ਰੱਖੋਗੇ ਫਿਰ ਟਿੰਡੇ ਆ ਜਿਹੜੇ ਸੜ ਜਾਣਗੇ ਤੇ ਪੱਕਣੇ ਵੀ ਬਿਲਕੁਲ ਨਹੀਂ ਹੈਗੇ। ਥੋੜ੍ਹੀ ਦੇਰ ਲਈ ਫੇਰ ਢੱਕਣ ਤੋਂ ਬਾਅਦ ਆਪਾਂ ਦੁਬਾਰਾ ਇਹਦੀਆਂ ਸਾਈਡਾਂ ਜਿਹੜੀਆਂ ਪਲਟ ਦਿੱਤੀਆਂ ਨੇ। ਤੇ ਇਸ ਤਰ੍ਹਾਂ ਇਹ ਸਾਰੇ ਸਾਈਡਾਂ ਤੋਂ ਟਿੰਡੇ ਆਪਣੇ ਬਣੇ ਬਿਲਕੁਲ ਬਣ ਕੇ ਤਿਆਰ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਗੈਸ ਤੋਂ ਉਤਾਰ ਲਿਆ ਹੈ। ਆਪਾਂ ਇਹਨਾਂ ਨੂੰ ਰੋਟੀ, ਨਾਨ, ਪਰਾਂਠੇ ਕਿਸੇ ਨਾਲ ਵੀ ਖਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਿਲਕੁਲ ਐਨ ਪੱਕ ਕੇ ਤਿਆਰ ਹੋ ਗਏ ਆ, ਸੌਫਟ, ਇੰਨੇ ਕੁ ਸੌਫਟ ਹੋਣੇ ਚਾਹੀਦੇ ਆ, ਬਹੁਤ ਜ਼ਿਆਦਾ ਵੀ ਨਹੀਂ ਘੁਲਣੇ ਚਾਹੀਦੇ ਹੈਗੇ। ਥੋੜ੍ਹਾ ਜਿਹਾ ਕਰੰਚੀ ਜਾਂ ਟੇਸਟ ਹੀ ਇਹਨਾਂ ਦਾ ਵਧੀਆ ਲੱਗਦਾ ਹੈ। ਤੁਸੀਂ ਚਮਚ ਨਾਲ ਤੋੜੋਗੇ ਆਰਾਮ ਨਾਲ ਟੁੱਟ ਜਾਣਗੇ ਤੇ ਬੁਰਕੀ ਨਾਲ ਵੀ ਟੁੱਟ ਜਾਣਗੇ। ਬਹੁਤ ਹੀ ਟੇਸਟੀ, ਬਹੁਤ ਹੀ ਪਿਆਰੇ ਤਰੀਕੇ ਨਾਲ ਆਪਾਂ ਟਿੰਡੇ ਜਿਹੜੇ ਬਣਾ ਕੇ ਤਿਆਰ ਕਰ ਲਏ ਆ। ਟੇਸਟੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਪਲੀਜ਼ ਲਾਈਕ ਕਰ ਦਿਆ ਕਰੋ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।